ਹੈਲੋ ਦੋਸਤੋ, ਅੱਜ ਅਸੀਂ ਤੁਹਾਨੂੰ ਮਾਰਕੀਟ ਵਰਗਾ ਪਨੀਰ ਘਰ ਵਿੱਚ ਹੀ ਬਣਾ ਕੇ ਤਿਆਰ ਕਰਕੇ ਦੱਸਾਂਗੇ। ਇਸ ਨੂੰ ਬਣਾਉਣਾ ਬਹੁਤ ਹੀ ਸੌਖਾ ਆ ਤੇ ਇਸ ਨੂੰ ਹਰ ਕੋਈ ਬਣਾ ਸਕਦਾ ਆ। ਅਸੀਂ ਲਿਆ ਆ ਦੋ ਕਿਲੋ ਦੁੱਧ। ਮੇਰਾ ਦੁੱਧ ਫੁੱਲ ਕਰੀਮ ਆ ਤੇ ਜਦੋਂ ਵੀ ਪਨੀਰ ਬਣਾਉਣਾ ਤਾਂ ਫੁੱਲ ਕਰੀਮ ਹੀ ਦੁੱਧ ਲੈਣਾ। ਉਹਦੇ ਨਾਲ ਇਹ ਹੈ ਕਿ ਪਨੀਰ ਵੀ ਜ਼ਿਆਦਾ ਬਣਦਾ ਤੇ ਸੌਫਟ ਬਣਦਾ ਆ। ਦੁੱਧ ਨੂੰ ਗੈਸ ਉੱਪਰ ਰੱਖਤਾ, ਹੁਣ ਗੈਸ ਨੂੰ ਔਨ ਕਰ ਦਾਂਗੇ ਤੇ ਇਸ ਨੂੰ ਉਬਾਲ ਆਉਣ ਤੱਕ ਵੇਟ ਕਰਨੇ ਆ। ਪਨੀਰ ਬਣਾਉਣ ਲਈ ਅਸੀਂ ਲੈਣਾ ਆ ਸਿਰਕਾ, ਵਾਈਟ ਸਿਰਕਾ। ਇਹ ਦੋ ਚਮਚੇ ਲਵਾਂਗੇ ਤੇ ਇਸ ਨੂੰ ਅਸੀਂ ਇੱਕ ਕੱਪ ਵਿੱਚ ਪਾ ਦਿੰਨੇ ਹਾਂ। ਦੋ ਚਮਚੇ ਅਸੀਂ ਕੱਪ ਵਿੱਚ ਪਾ ਲਏ ਆ ਤੇ ਦੋ ਤਿੰਨ ਚਮਚੇ ਹੀ ਪਾਣੀ ਦੇ ਪਾਣੇ ਇਹਦੇ ਵਿੱਚ। ਸਿਰਕਾ ਤੁਸੀਂ ਸਿੱਧਾ ਹੀ ਦੁੱਧ ਵਿੱਚ ਨਹੀਂ ਪਾਉਣਾ, ਪਾਣੀ ਪਾ ਕੇ ਫੇਰ ਹੀ ਦੁੱਧ ਵਿੱਚ ਪਾਉਣਾ ਪਨੀਰ ਬਣਾਉਣ ਲਈ। ਪਾਣੀ ਤੇ ਸਿਰਕੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ। ਇਹ ਅਸੀਂ ਹੁਣ ਦੁੱਧ ਵਿੱਚ ਪਾ ਦਾਂਗੇ ਤੇ ਇਹਦੇ ਨਾਲ ਹੀ ਅਸੀਂ ਪਨੀਰ ਨੂੰ ਬਣਾਉਣਾ ਹੈ। ਦੁੱਧ ਨੂੰ ਦੇਖੋ ਉਬਾਲਾ ਆ ਗਿਆ, ਹੁਣ ਇਹਦੇ ਵਿੱਚ ਪਾ ਦਾਂਗੇ ਅਸੀਂ ਸਿਰਕਾ ਤੇ ਪਾਣੀ ਜਿਹੜਾ ਮਿਕਸ ਕੀਤੇ ਦਾ ਸੀ। ਹੁਣ ਉਹਨੂੰ ਕੜਛੀ ਨਾਲ ਹਿਲਾ ਦਾਂਗੇ ਤੇ ਦੁੱਧ ਸਾਡਾ ਫੁੱਟ ਜਾਏਗਾ। ਇਹ ਦੇਖੋ, ਦੁੱਧ ਫੁੱਟ ਗਿਆ। ਤੁਸੀਂ ਸਿਰਕੇ ਦੀ ਜਗ੍ਹਾ ਤੇ ਨਿੰਬੂ ਵੀ ਪਾ ਸਕਦੇ, ਪਰ ਨਿੰਬੂ ਨੂੰ ਵੀ ਪਾਣੀ ਵਿੱਚ ਪਾ ਕੇ ਹੀ ਪਾਉਣਾ। ਇਹਨੂੰ ਉਦੋਂ ਤੱਕ ਅਸੀਂ ਗੜਕਾਉਣਾ ਜਦੋਂ ਤੱਕ ਦੁੱਧ ਦਾ ਪਾਣੀ ਵੱਖਰਾ ਨਾ ਹੋ ਜਾਏ ਤੇ ਪਨੀਰ ਵੱਖਰਾ ਨਾ ਹੋ ਜਾਏ। ਇਹ ਦੇਖੋ, ਪਨੀਰ ਵੱਖਰਾ ਹੋ ਗਿਆ ਤੇ ਦੁੱਧ ਦਾ ਪਾਣੀ ਹੋ ਗਿਆ ਵੱਖਰਾ। ਹੁਣ ਅਸੀਂ ਗੈਸ ਨੂੰ ਬੰਦ ਕਰ ਦਾਂਗੇ ਤੇ ਜਦੋਂ ਇਹ ਠੰਡਾ ਹੋ ਜਾਏਗਾ, ਫਿਰ ਅਸੀਂ ਇਸ ਦਾ ਪਨੀਰ ਬਣਾਵਾਂਗੇ। ਗੈਸ ਨੂੰ ਅਸੀਂ ਬੰਦ ਕਰ ਦਿੰਦੇ ਹਾਂ। ਜਦੋਂ ਇਹ ਠੰਡਾ ਹੋ ਜਾਏਗਾ ਤੇ ਫਿਰ ਅਸੀਂ ਇੱਕ ਸੂਤੀ ਕੱਪੜੇ ਦੇ ਵਿੱਚ ਪਾ ਕੇ ਪਾਣੀ ਨੂੰ ਵੱਖਰਾ ਕਰ ਦਾਂਗੇ ਤੇ ਪਨੀਰ ਨੂੰ ਵੱਖਰਾ ਕਰ ਦਾਂਗੇ। ਇੱਕ ਪਤੀਲੇ ਤੇ ਛਾਨਣਾ ਇੱਦਾਂ ਰੱਖ ਲੈਣਾ ਤੇ ਹੁਣ ਇਹਦੇ ਵਿੱਚ ਦੁੱਧ ਪਾਵਾਂਗੇ। ਪਾਣੀ ਥੱਲੇ ਚੱਲ ਜਾਏਗਾ ਛਾਨਣੇ ਦੇ ਤੇ ਪਨੀਰ ਉੱਪਰ ਰਹਿ ਜਾਏਗਾ। ਦੇਖੋ, ਪਤੀਲੇ ਦੇ ਉੱਤੇ ਅਸੀਂ ਸੂਤੀ ਕੱਪੜਾ ਜਾਂ ਪੌਣਾ ਰੱਖ ਦਾਂਗੇ ਤੇ ਇਹਦੇ ਵਿੱਚ ਜਿਹੜਾ ਅਸੀਂ ਪਨੀਰ ਕੱਢਿਆ ਇਹਦੇ 'ਚ ਪਾ ਦਾਂਗੇ। ਇਹ ਦੇਖੋ, ਅਸੀਂ ਇਹਨੂੰ ਸੂਤੀ ਕੱਪੜੇ 'ਚ ਲਪੇਟ ਲਿਆ ਤੇ ਸਾਰਾ ਪਾਣੀ ਇਹਦਾ ਨਿਕਲ ਗਿਆ। ਹੁਣ ਅਸੀਂ ਇਹਨੂੰ ਇੱਕ ਥਾਲੀ ਵਿੱਚ ਰੱਖ ਕੇ ਤੇ ਇਹਦੇ ਉੱਪਰ ਕੋਈ ਭਾਰੀ ਚੀਜ਼ ਰੱਖ ਦਾਂਗੇ। ਮੈਂ ਰੋਟੀਆਂ ਵਾਲਾ ਚਕਲਾ ਰੱਖਤਾ। ਇਸ ਨੂੰ ਅਸੀਂ ਇੱਕ ਘੰਟਾ ਜਾਂ ਡੇਢ ਘੰਟਾ ਹੀ ਰੱਖਣਾ, ਇਸ ਤੋਂ ਵੱਧ ਨਹੀਂ ਰੱਖਣਾ। ਜੇ ਤੁਸੀਂ ਇਸ ਨੂੰ ਸਾਰਾ ਦਿਨ ਰੱਖੋਗੇ ਤਾਂ ਪਨੀਰ ਸਖਤ ਬਣੇਗਾ ਅਤੇ ਖਾਣ 'ਚ ਬਿਲਕੁਲ ਨਹੀਂ ਸਵਾਦ ਲੱਗੇਗਾ। ਜੇ ਤੁਸੀਂ ਬਾਜ਼ਾਰ ਵਾਂਗਾ ਪਨੀਰ ਬਣਾਉਣਾ ਤਾਂ ਇਸ ਨੂੰ ਘੰਟੇ ਡੇਢ ਤੋਂ ਵੱਧ ਨਹੀਂ ਰੱਖਣਾ। ਇਹ ਪਨੀਰ ਵਾਲੇ ਪਾਣੀ ਨੂੰ ਤੁਸੀਂ ਸੁੱਟਣਾ ਨਹੀਂ, ਇਸ ਨੂੰ ਤੁਸੀਂ ਬੂਟਿਆਂ 'ਚ ਪਾ ਸਕਦੇ ਹੋ ਜਾਂ ਆਟੇ 'ਚ ਵੀ ਗੁੰਨ ਕੇ ਵਰਤ ਸਕਦੇ ਹੋ। ਹਜੇ ਮੇਰਾ ਪਾਣੀ ਹੈ ਗਰਮ ਆ ਅਤੇ ਜਦੋਂ ਠੰਡਾ ਹੋ ਜਾਏਗਾ ਤਾਂ ਮੇਰੇ ਬੂਟੇ ਲੱਗੇ ਦੇ ਆ ਅਤੇ ਮੈਂ ਬੂਟਿਆਂ 'ਚ ਪਾਣੀ ਨੂੰ ਪਾ ਦਾਂਗੀ। ਇਹਨੂੰ ਵੇਸਟ ਨਹੀਂ ਕਰਨਾ, ਸੁੱਟਣਾ ਬਿਲਕੁਲ ਨਹੀਂ, ਕਿਉਂਕਿ ਇਹਦੇ 'ਚ ਬਹੁਤ ਹੀ ਪੌਸ਼ਟਿਕ ਤੱਤ ਹੁੰਦੇ ਆ। ਹਾਂਜੀ, ਹੁਣ ਅਸੀਂ ਪਨੀਰ ਨੂੰ ਚੈੱਕ ਕਰਨੇ ਆ। ਇਹ ਦੇਖੋ, ਕਿੰਨਾ ਵਧੀਆ ਘਰ ਪਨੀਰ ਤਿਆਰ ਹੋਇਆ। ਤੁਸੀਂ ਵੀ ਇਸ ਨੂੰ ਬਣਾ ਸਕਦੇ ਹੋ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਦੱਸਣਾ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਬਾਏ ਬਾਏ, ਫਿਰ ਮਿਲਾਂਗੇ ਅਗਲੀ ਨਵੀਂ ਵੀਡੀਓ 'ਚ।